ਸਾਡੀਆਂ ਬਹੁਤ ਸਾਰੀਆਂ ਕੁੜੀਆਂ ਬਹੁਤ ਕੁਝ ਇੰਸਟਾਗ੍ਰਾਮ ਤੇ ਜਾਂ ਸੋਸ਼ਲ ਮੀਡੀਆ ਤੇ ਇਹੋ ਜਿਹਾ ਕਰ ਰਹੀਆਂ ਜੋ ਸਾਡੇ ਕਲਚਰ ਜਿਹਦੀ ਇਜਾਜ਼ਤ ਨਹੀਂ ਦਿੰਦਾ ਔਰ ਅਸੀਂ ਉਹਨੂੰ ਠੀਕ ਨਹੀਂ ਸਮਝਦੇ। ਉਹ ਵਾਇਰਲ ਹੋਣ ਲਈ ਆਪਦੀਆਂ ਇਹੋ ਜਿਹੀਆਂ ਵੀਡੀਓਜ਼, ਨੰਗੇਜ਼ ਕੱਪੜੇ, ਇਸ ਤਰ੍ਹਾਂ ਦੇ।
ਜੀ ਜੀ
ਕੀ ਇਹ Freedom ਹੈ ਉਹਨਾਂ ਦੀ ਜਾਂ ਤੁਸੀਂ ਕਹਿੰਦੇ ਹੋ ਕਿ ਨਹੀਂ, ਇਹ ਰੁਕਣਾ ਚਾਹੀਦਾ?
ਸਰ, ਮੈਨੂੰ ਲੱਗਦਾ ਉਹਨਾਂ ਦੇ ਵਿੱਚ ਪਾਗਲਪਨ ਆ ਫੇਮਸ ਹੋਣ ਦਾ। ਸੋਸ਼ਲ ਮੀਡੀਆ ਇੱਕ ਐਸੀ ਚੀਜ਼ ਬਣ ਗਈ ਹੈ ਜਿਵੇਂ ਕਿਸੇ ਨੂੰ ਨਸ਼ੇ ਦੀ ਲਤ ਆ, ਕਿਸੇ ਨੂੰ ਕਿਸੇ ਦੀ ਪੈਸੇ ਦੀ ਲਤ ਹੈ, ਸ਼ਰਾਬ ਦੀ ਹੈ, ਸੋਸ਼ਲ ਮੀਡੀਆ ਦੀ ਲਤ ਲੱਗ ਗਈ ਕੁੜੀਆਂ ਮੁੰਡਿਆਂ ਨੂੰ ਜਿਹੜੇ ਅੱਜ ਕੱਲ੍ਹ ਦੇ ਨੇ। ਉਹਨਾਂ ਨੂੰ ਲੱਗਦਾ ਅਸੀਂ ਵਾਇਰਲ ਹੋਣਾ, ਅਸੀਂ ਲੋਕਾਂ 'ਚ ਫੇਮਸ ਹੋਣਾ। ਹੁਣ ਜਿਹੜੇ ਸੋਸ਼ਲ ਮੀਡੀਆ ਵਾਲੇ ਬੱਚੇ ਆ ਰਹੇ ਨੇ ਛੋਟੇ, ਉਹਨਾਂ ਨੂੰ ਕੁਛ ਨਹੀਂ ਪਤਾ ਵੀ ਸਾਡਾ ਅੱਗੇ ਫਿਊਚਰ ਕੀ ਬਣਨਾ। ਉਹਨਾਂ ਨੂੰ ਇਹ ਲੱਗਦਾ ਵੀ ਸਾਡੀ ਵੀਡੀਓ ਚੱਲਣੀ ਚਾਹੀਦੀ ਹੈ। ਉਹ ਇਸ ਚੀਜ਼ 'ਚ ਖੁਸ਼ ਨੇ ਵੀ ਸਾਡਾ 1 ਮਿਲੀਅਨ ਹੋ ਗਿਆ ਇਸ ਵੀਡੀਓ ਦਾ। ਫਿਰ ਜਦੋਂ ਇੱਕ ਵੀਡੀਓ ਦਾ 1 ਮਿਲੀਅਨ ਹੁੰਦਾ, ਫਿਰ ਉਹ ਹੋਰ ਜ਼ਿਆਦਾ ਅੱਗੇ ਵੱਧਦੇ ਨੇ। ਇੱਥੇ ਕੀ ਕਰਨਾ ਚਾਹੀਦਾ? ਇਹ ਚੀਜ਼ਾਂ ਤੇ ਸਟਾਪ ਹੋਣਾ ਚਾਹੀਦਾ, ਜਿੱਦਾਂ ਆਪਾਂ ਪਹਿਲਾਂ ਆਪਣਾ ਟੌਪਿਕ ਚੱਲ ਰਿਹਾ।
ਪਰ ਉਹਦੀ ਆਡੀਅੰਸ ਵੀ ਤਾਂ ਅਸੀਂ ਲੋਕ ਹੀ, ਸਾਡੀ ਸੁਸਾਇਟੀ ਹੈ ਨਾ।
ਮੈਂ ਉਹੀ ਕਹਿ ਰਹੀ ਹਾਂ, ਉਹ ਸਟਾਪ ਹੋਣਾ ਚਾਹੀਦੀਆਂ ਉਹ ਚੀਜ਼ਾਂ। ਜਦੋਂ ਸ਼ੇਅਰਿੰਗ ਹੁੰਦੀ ਆ ਤਾਂ ਆਪਾਂ ਤਾਂ ਮਤਲਬ ਹੋਰ ਜ਼ਿਆਦਾ ਆਪਾਂ ਵੀ ਇਸ ਦੇ ਵਿੱਚ ਕ੍ਰਾਈਮ ਨੂੰ ਉਹ ਕਰ ਰਹੇ ਹਾਂ, ਇੱਕ ਤਰ੍ਹਾਂ ਦਾ ਬੜਾਵਾ ਦੇ ਰਹੇ ਹਾਂ, ਹਨਾ। ਜਦੋਂ ਮਤਲਬ ਇਦਾਂ ਦਾ ਕੁਝ ਹੁੰਦਾ, ਤੁਸੀਂ ਉਸ ਚੀਜ਼ ਦਾ ਬਾਈਕਾਟ ਕਰਨਾ ਚਾਹੀਦਾ, ਮੈਨੂੰ ਇਹ ਲੱਗਦਾ।
ਕੀ ਉਹਨਾਂ ਕੁੜੀਆਂ ਵੱਲ ਦੇਖ ਕੇ ਹੋਰ ਕੁੜੀਆਂ ਵੀ ਪ੍ਰਭਾਵਿਤ ਹੋ ਰਹੀਆਂ?
ਬਿਲਕੁਲ।
ਖਾਸ ਤੌਰ ਤੇ ਕੈਨੇਡਾ 'ਚ ਕੁਝ ਕੁੜੀਆਂ ਨੇ ਸਾਡੀਆਂ ਪੰਜਾਬਣਾਂ ਜਿਹੜੀਆਂ ਉਹ ਕੁਝ ਕਰ ਰਹੀਆਂ ਜਿਹਦੀ ਇਜਾਜ਼ਤ ਸੁਸਾਇਟੀ ਨਹੀਂ ਦਿੰਦੀ।
ਬਿਲਕੁਲ
ਉਹਨਾਂ ਦੇ ਮੁਤਾਬਕ ਉਹ ਆਪਦੀ ਲਿਵਿੰਗ ਦੇ ਲਈ ਕਰ ਰਹੀਆਂ, ਆਪਦੇ ਰੋਟੀ ਪਾਣੀ ਦੇ ਲਈ ਕਰ ਰਹੀਆਂ, ਪਰ ਉਸ ਹੱਦ ਤੱਕ ਕਦੇ ਸੁਸਾਇਟੀ ਪ੍ਰਵਾਨ ਨਹੀਂ ਕਰਦੀ।
ਜੀ ਜੀ ਜੀ।
ਕੀ ਉਹਨਾਂ ਨੂੰ ਦੇਖ ਕੇ ਬਾਕੀ ਕੁੜੀਆਂ ਵੀ ਮਗਰ ਲੱਗਣਗੀਆਂ?
ਹਾਂਜੀ, ਬਿਲਕੁਲ ਲੱਗਦੀਆਂ ਨੇ। ਹੁਣ ਆਹੀ ਤਾਂ ਮੈਂ ਕਹਿ ਰਹੀ ਹਾਂ, ਜਦੋਂ ਇੱਕ ਦੀ ਵੀਡੀਓ ਚੱਲਦੀ ਹੈ ਫਿਰ ਦੂਜੀ ਨੂੰ ਲੱਗਦਾ ਮੈਂ ਕੁਝ ਹੋਰ ਕਰਾਂ। ਇੱਕ ਮਤਲਬ as a female, as a ਕੁੜੀ, ਮੈਂ ਨਾ ਕਈ ਕੁੜੀਆਂ ਤੋਂ ਇਹ ਚੀਜ਼ ਸੁਣਦੀ ਹੁੰਦੀ ਹਾਂ, ਜਦੋਂ ਕੋਈ ਸ਼ਾਰਟ ਕੱਪੜੇ ਪਾਉਂਦੇ ਆ, ਉਹ ਕਹਿੰਦੀਆਂ ਨੇ ਵੀ ਸਾਡੀ Freedom ਆ, ਸਾਡੀ ਮਰਜ਼ੀ, ਜਦੋਂ ਮੁੰਡੇ 1-1 ਵਜੇ ਤੱਕ ਜਾ ਸਕਦੇ, ਅਸੀਂ ਕਿਉਂ ਨਹੀਂ ਘੁੰਮ ਸਕਦੀਆਂ?
ਜੀ
ਮੈਂ ਜੀ ਉਹ ਚੀਜ਼ ਦੇ ਵਿੱਚ ਐਗਰੀ ਨਹੀਂ ਕਰਦੀ, ਨਹੀਂ ਕਰਦੀ, ਕਿਉਂਕਿ ਸਰ ਮੈਨੂੰ ਲੱਗਦਾ ਵੀ ਨਾ ਇੱਕ ਰੱਬ ਵੱਲੋਂ, ਪਰਮਾਤਮਾ ਵੱਲੋਂ ਇੱਕ ਚੀਜ਼ ਅੰਤਰ ਬਣਾ ਕੇ ਭੇਜਿਆ ਗਿਆ, ਕੁੜੀ ਤੇ ਮੁੰਡਾ।
ਨਹੀਂ ਕਰਦੇ। ਪਰ ਜਿਹੜੇ ਫੈਮਿਨਿਸਟ ਨੇ, ਜਿਹੜੀਆਂ ਔਰਤਾਂ ਦੇ ਫੈਮਿਨਿਜ਼ਮ ਲਈ ਲੜ ਰਹੀਆਂ, ਉਹ ਨਹੀਂ ਮੰਨਦੀਆਂ ਇਹ ਗੱਲ ਕਿ ਕੋਈ ਫਰਕ ਹੈ।
ਹਾਂਜੀ, ਮੈਂ ਉਹਨਾਂ ਦੀ ਜੀ ਮੈਂ ਇਹ ਗੱਲ ਨੂੰ ਮੰਨਦੀ ਹਾਂ, ਕਿਉਂਕਿ ਤੁਸੀਂ ਸਿਰਫ ਇੱਕ ਨਾਰਮਲ ਗੱਲ ਆ, ਆਪਾਂ ਇੱਕ ਇਨਸਾਨ ਆ, ਮੈਂ ਆ, ਇੱਕ ਮੇਰੇ ਕੁੜੀ ਹੁੰਦੀ ਆ, ਇੱਕ ਮੇਰੇ ਮੁੰਡਾ ਹੁੰਦਾ।
ਤੁਸੀਂ ਔਰਤ ਹੋ ਕੇ ਇਹ ਗੱਲ ਕਹਿ ਰਹੇ ਹੋ ਕਿ ਫਰਕ ਹੈਗਾ,
ਕੱਲ੍ਹ ਨੂੰ ਮੇਰੀ ਕੁੜੀ ਸਕੂਲ ਜਾਂਦੀ ਆ, ਮੈਨੂੰ ਚੈਨ ਨਹੀਂ ਆਊਗਾ। ਇੱਕ ਪਾਸੇ ਮੇਰਾ ਮੁੰਡਾ ਸਕੂਲ ਜਾਂਦਾ, ਮੈਂ ਟੈਨਸ਼ਨ ਫਰੀ ਆ।
ਕਿਉਂ ਚੈਨ ਨਹੀਂ ਆਊਗਾ?
ਬੇਚੈਨੀ, ਮੈਨੂੰ ਕੁੜੀ ਦੀ ਕੇਅਰ ਹੋਣੀ ਆ। ਸਮਾਜ ਇਦਾਂ ਕੁੜੀ ਨੂੰ ਕਿਤੇ ਨਾ ਕਿਤੇ ਉਸ ਚੀਜ਼ ਨਾਲ ਲਿਆ ਜਾਂਦਾ ਵੀ ਕੁੜੀ ਦਾ ਤੇ ਮੁੰਡੇ ਦਾ ਕੰਪੈਰੀਜ਼ਨ ਨਹੀਂ ਆ।
ਫਿਰ ਲੜਾਈ ਤਾਂ ਇਹੀ ਹੈ ਨਾ ਕਿ ਸਮਾਜ ਆਪਦੇ ਮੁੰਡਿਆਂ ਨੂੰ ਸਮਝਾਵੇ ਕਿ ਸੱਭਿਅਕ ਹੋ ਜਾਓ, ਬਜਾਏ ਕਿ ਕੁੜੀਆਂ ਨੂੰ ਰੋਕੀਏ ਕਿ ਘਰੋਂ ਬਾਹਰ ਨਾ ਜਾਓ।
ਸਰ, ਪਰ ਕੁੜੀਆਂ ਨੂੰ ਆਪਾਂ ਉਹਨਾਂ ਦੇ ਪਹਿਰਾਵੇ ਤੋਂ ਤਾਂ ਟੋਕ ਹੀ ਸਕਦੇ ਹਾਂ ਨਾ।
ਪਰ ਮੈਂ ਇਹ ਮਹਿਸੂਸ ਕਰਦਾ ਪਰਸਨਲੀ ਕਿ ਪਹਿਰਾਵਾ ਜਿਹੜਾ ਹੈ ਉਹ ਇਹ ਕੌਣ ਤੈਅ ਕਰ ਰਿਹਾ ਕਿ ਇਹ ਠੀਕ ਪਹਿਰਾਵਾ ਹੈ, ਇਹ ਗਲਤ ਪਹਿਰਾਵਾ ਹੈ?
ਉਹ ਤੁਹਾਡੀ ਆਤਮਾ ਕਰਦੀ ਆ। ਜਦੋਂ ਮੈਂ ਸ਼ੀਸ਼ੇ ਦੇ ਵਿੱਚ ਖੜੀ ਆ, ਮੈਨੂੰ ਪਤਾ ਵੀ ਮੈਂ ਕਿੱਦਾਂ ਦਾ ਕੱਪੜੇ ਪਾਏ ਨੇ ਤੇ ਮੈਨੂੰ ਪਤਾ ਵੀ ਇਸ ਦਾ ਕੀ ਇਫੈਕਟ ਹੋਣਾ ਮੇਰੇ ਉੱਪਰ। ਜੇ ਤਾਂ ਮੈਨੂੰ ਲੱਗ ਰਿਹਾ ਮੈਂ ਕੰਫਰਟੇਬਲ ਆ, ਮੈਂ ਜਿੰਨੀ ਮਰਜ਼ੀ ਸ਼ਾਰਟ ਡਰੈਸ ਪਾ ਕੇ ਜਾਵਾਂ।
ਜਿਸ ਸੁਸਾਇਟੀ 'ਚ ਭੈਣੇ 4 ਸਾਲ 5 ਸਾਲ ਦੀ ਬੱਚੀ ਦਾ ਵੀ ਰੇਪ ਹੋ ਜਾਂਦਾ ਹੈ, ਉੱਥੇ ਬੰਦਾ ਕਿਹੜਾ ਪਹਿਰਾਵਾ ਦੇਖ ਰਿਹਾ ਹੋਊਗਾ, ਉੱਥੇ ਕਿਹੜੇ ਕੱਪੜੇ ਦੇਖ ਰਿਹਾ ਹੋਊਗਾ?
ਜੀ, ਮੈਂ ਇਸੇ ਕਰਕੇ ਤਾਂ ਕਹਿ ਰਹੀ ਹਾਂ
ਬੰਦੇ ਦੀ ਮਾਨਸਿਕਤਾ ਬਦਲਣ ਵੱਲ ਤੁਹਾਨੂੰ ਨਹੀਂ ਲੱਗਦਾ ਕਿ ਮਰਦ ਜੇ ਇਸ ਹਿਸਾਬ ਨਾਲ ਸੋਚ ਰਿਹਾ ਹੈ ਕਿ ਜੇ ਮਿਸਾਲ ਦੇ ਤੌਰ ਤੇ 11 ਵਜੇ Nisha Bano ਜੀ ਪਟਿਆਲੇ ਦੀ ਸੜਕ ਤੇ ਘੁੰਮ ਰਹੇ ਹੈ, ਰਾਦਰ ਦੈਨ ਕਿ ਮੈਂ Nisha Bano ਜੀ ਨੂੰ ਕਹਾਂ ਕਿ ਨਹੀਂ ਬਈ ਤੁਸੀਂ ਅੰਦਰ ਤੜ ਜਾਓ, ਮੈਂ ਉੱਥੋਂ ਸੜਕ ਤੋਂ ਲੰਘਦਾ ਇਹ ਸੋਚਾਂ ਕਿ ਯਾਰ ਉਹਦਾ ਵੀ ਰਾਈਟ ਹੈ, ਉਹਨੂੰ ਘੁੰਮਣ ਦਿੱਤਾ ਜਾਵੇ, ਇਹ ਠੀਕ ਨਹੀਂ ਹੈ?
ਸਰ, ਰਾਈਟ ਹੋਣਾ ਚਾਹੀਦਾ, ਮੈਂ ਕਹਿਣੀ ਹਾਂ ਬਿਲਕੁਲ ਹੋਣਾ ਚਾਹੀਦਾ, ਪਰ ਆਪਾਂ ਨਾ ਮੈਂਟੈਲਿਟੀ ਨਹੀਂ ਚੇਂਜ ਕਰ ਸਕਦੇ ਮਰਦਾਂ ਦੇ, ਨਹੀਂ ਕਰ ਸਕਦੇ, ਕਿਉਂਕਿ ਦੇਖੋ ਜੇ ਆਪਣੀਆਂ 10 ਉਂਗਲਾਂ ਨੇ, ਦਸੇ ਸੇਮ ਨਹੀਂ ਹੈਗੀਆਂ, ਦਸਾਂ ਦੇ ਸਾਈਜ਼ ਅਲੱਗ-ਅਲੱਗ ਨੇ।
ਨਹੀਂ ਕਰ ਸਕਦੇ। ਤਾਂ ਇਹ ਤੁਹਾਡਾ ਡਿਫੈਂਸ ਹੈ ਕਿ ਡਿਫੈਂਸਿਵ ਹੋ ਜਾਓ। ਜੇ ਸੁਸਾਇਟੀ ਦੀ ਮੈਂਟੈਲਿਟੀ ਚੇਂਜ ਨਹੀਂ ਹੋ ਰਹੀ ਤਾਂ ਔਰਤ ਡਿਫੈਂਸਿਵ ਹੋ ਕੇ ਆਪਦੇ ਆਪ ਨੂੰ ਬਚਾ ਕੇ ਚੱਲੇ,
ਜੀ, ਮੇਰਾ ਪੁਆਇੰਟ ਇਹ ਆ, ਥੋੜਾ ਜਿਹਾ ਕਿਤੇ ਨਾ ਕਿਤੇ ਔਰਤ ਨੂੰ
ਪਰ ਇਹਦੇ 'ਚ ਉਹਦੀ Freedom ਤਾਂ ਮਰ ਰਹੀ ਹੈ ਨਾ।
ਨਹੀਂ, ਮੈਨੂੰ ਨਹੀਂ ਲੱਗਦਾ ਛੋਟੇ ਕੱਪੜੇ ਪਾਉਣਾ Freedom ਆ।
ਜੇ ਮੈਂ ਰਾਤ ਮੈਂ 11 ਵਜੇ ਥਾਰ ਚੱਕਾਂ, ਅਰਬਨ ਸਟੇਟ ਦੀ ਗੇੜੀ ਕੱਢ ਆਵਾਂ, ਤੇ ਜੇ ਕੁੜੀ ਇਹ ਸੋਚੇ ਕਿ ਮੈਂ ਚੱਕਾਂ, ਉਹ ਨਹੀਂ ਜਾ ਸਕਦੀ, ਉਹ ਡਿਫੈਂਸ 'ਚ ਹੈ, ਪਰ ਉਹਦੀ Freedom ਤਾਂ ਮਰ ਰਹੀ ਹੈ ਨਾ।
ਨਹੀਂ,
ਉਹਦੇ ਦਿਲ ਦੀ ਉਹਦੀ ਇੱਛਾ ਹੈ ਮੰਨ ਲਓ, ਉਹ ਤਾਂ ਤਾੜਤੀ ਆਪਾਂ, ਉਹ ਤਾਂ ਚੁੱਪ ਕਰਾਤੀ।
ਦੇਖੋ ਮੈਂ ਤੁਹਾਨੂੰ ਦੱਸਦੀ ਹਾਂ ਹੁਣ ਆ ਤੁਹਾਡੀ ਥਾਰ ਵਾਲੀ ਗੱਲ ਦਾ ਹੀ ਆਨਸਰ ਮੈਂ ਕਰਦੀ ਹਾਂ।
ਹਾਂ,
ਇੱਕ ਥਾਰ ਚੱਕਣੀ ਆ, ਉਹਨੇ ਜਾ ਕੇ ਗੇੜੀ ਲਾਉਣੀ ਆ ਕੌਨਫੀਡੈਂਸ ਦੇ ਵਿੱਚ, ਠੀਕ ਹੈ, ਨਹੀਂ ਕੁੜੀ ਨੇ।
ਮੁੰਡੇ ਨੇ, ਕੁੜੀ ਨੇ।
ਹੁਣ ਦੂਜੇ ਪਾਸੇ ਕੁੜੀ ਨੂੰ ਪਤਾ ਵੀ ਉੱਥੇ ਮੰਡੀਰ ਹੋਣੀ ਆ, ਉਹਨਾਂ ਨੇ ਪੀਤੀ ਹੋਣੀ ਆ, ਖਾਧੀ ਪੀਤੀ 'ਚ ਖੜੇ ਹੋਣਗੇ, ਤੇ ਮੈਂ ਸ਼ਾਰਟ ਡਰੈਸ ਪਾ ਕੇ ਜਾਵਾਂ, ਹਨਾ।
ਹੂੰ ਹੂੰ
ਹੁਣ ਉਹ Freedom ਨਹੀਂ ਨਾ ਕਹਿ ਸਕਦੇ, ਉਹ ਤਾਂ ਇਹ ਆ ਨਾ ਉਹ ਆਪਣੇ ਆਪ ਨੂੰ ਹੀ ਦਲਦਲ ਦੇ ਵਿੱਚ ਧੱਕ ਰਹੀ ਆ। ਹੁਣ ਤੁਸੀਂ ਜਿਹੜੇ ਉਹ ਚਾਰ ਮੁੰਡੇ ਖੜੇ ਆ, ਉਹ ਨਸ਼ੇ ਦੇ ਵਿੱਚ ਖੜੇ ਆ, ਨਸ਼ੇ ਦੇ ਵਿੱਚ ਤਾਂ ਤੁਹਾਨੂੰ ਪਤਾ ਵੀ ਰੱਬ ਵੀ ਯਾਦ ਨਹੀਂ ਹੁੰਦਾ। ਹੁਣ ਉਹ ਜੇ ਕੋਈ ਹੈਪਨ ਹੁੰਦੀ ਹੈ, ਕੁੜੀ ਤਾਂ ਆਪਣੇ ਆਪ ਉਹਦੇ ਵਿੱਚ ਜਾ ਰਹੀ ਹੈ ਨਾ। ਮੈਂ ਇਹ ਨਹੀਂ ਕਹਿੰਦੀ ਵੀ ਕੁੜੀਆਂ ਨੂੰ Freedom ਨਹੀਂ ਹੋਣੀ ਚਾਹੀਦੀ, Freedom ਹੋਣੀ ਚਾਹੀਦੀ ਆ, ਕੁੜੀਆਂ ਨੂੰ ਲਾਈਫ ਜੀਣੀ ਚਾਹੀਦੀ ਆ, ਪਰ ਕਿਤੇ ਨਾ ਕਿਤੇ ਸਮਾਜ ਨੂੰ ਮੱਦੇ ਨਜ਼ਰ ਰੱਖਦੇ ਹੋਏ, ਹਨਾ। ਆਪਾਂ ਪੰਜਾਬ 'ਚ ਰਹਿ ਰਹੇ ਹਾਂ, ਆਪਾਂ ਇੰਡੀਆ 'ਚ ਰਹਿ ਰਹੇ ਹਾਂ। ਹੁਣ ਜੇ ਆਪਾਂ ਕਿਸੇ ਹੋਰ ਕੰਟਰੀਆਂ ਦੀ ਗੱਲ ਕਰੀਏ ਤਾਂ ਉੱਥੇ ਹੋਰ ਕਲਚਰ ਆ, ਉੱਥੇ ਕਿਸੇ ਨੂੰ ਫਰਕ ਹੀ ਨਹੀਂ ਪੈਂਦਾ, ਪਰ ਮੈਂ ਗੱਲ ਕਰ ਰਹੀ ਹਾਂ ਪੰਜਾਬ ਦੀ। ਹੁਣ ਜਿਵੇਂ ਤੁਸੀਂ ਕਹਿ ਰਹੇ ਹੋ ਕੈਨੇਡਾ ਦੇ ਵਿੱਚ ਪੰਜਾਬੀ ਕੁੜੀਆਂ ਨੇ ਵੀ ਉਹ ਚੀਜ਼ਾਂ ਕਰ ਰਹੀਆਂ ਜਿਹੜਾ ਆਪਣਾ ਸੱਭਿਆਚਾਰ।
ਹੂੰ ਜਿਵੇਂ ਓਨਲੀ ਫੈਨਸ ਵਰਗੀਆਂ ਵੈਬਸਾਈਟਸ ਨੇ ਜਿੱਥੇ ਸ਼ਰੇਆਮ ਪੌਨ ਵਿਕ ਰਿਹਾ ਔਰ ਉਹ ਕ੍ਰੀਏਟ ਕਰ ਰਹੀਆਂ ਉਹਦੇ ਵਾਸਤੇ।
ਹਾਂਜੀ ਜੀ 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 ਜੀ
ਔਰ ਇਹ ਘਾਤਕ ਹੈ। ਇਹਨੂੰ ਸੰਜੀਦਗੀ ਨਾਲ, ਹਾਲਾਂਕਿ ਉਹਨਾਂ ਨੂੰ ਟਰੋਲ ਕੀਤਾ ਜਾਂਦਾ, ਉਹਨਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ, ਉਹਨਾਂ ਨੂੰ ਕੋਈ ਚੰਗਾ ਨਹੀਂ ਕਹਿ ਰਿਹਾ, ਪਰ ਮੈਂ ਕਈ ਵਾਰੀ ਇਹ ਮਹਿਸੂਸ ਕਰਦਾ ਕਿ ਉਹ ਇਹਨਾਂ ਹਾਲਾਤਾਂ ਤੱਕ ਪਹੁੰਚੀਆਂ ਕਿਉਂ, ਇਹਦੇ ਬਾਰੇ ਵੀ ਸਾਨੂੰ ਸੋਚਣਾ ਪਊਗਾ ਕਿ ਜੇ ਕੈਨੇਡਾ 'ਚ ਰਹਿ ਕੇ ਸਾਡੀਆਂ ਕੁੜੀਆਂ, ਕਿਉਂ ਨਹੀਂ ਕੋਈ ਹਰਮਿਲਨ ਬੈਂਸ ਨੂੰ ਦੇਖ ਕੇ ਉਹਦੇ ਵਰਗੀ ਸਪੋਰਟਸਮੈਨ ਬਣਨ ਦੀ ਸੋਚਦਾ, ਕਿਉਂ ਨਹੀਂ ਇਹ ਭਜਨ ਕੌਰ ਨੂੰ ਦੇਖ ਕੇ ਆਰਚਰੀ ਕੋਈ ਇਹ ਸੋਚਦਾ ਵੀ ਉਹ ਸਾਡੀ ਆਮ ਪਿੰਡ ਦੀ ਧੀ ਹੈ ਜਿਹੜੀ ਇੱਥੇ ਪਹੁੰਚ ਗਈ।
ਬਿਲਕੁਲ ਬਿਲਕੁਲ ਜੀ
ਅਵਨੀਤ ਕੌਰ ਸਿੱਧੂ ਨੇ, ਕਿੰਨੀਆਂ ਕੁੜੀਆਂ ਜਿਹੜੀਆਂ ਸਪੋਰਟਸ 'ਚ ਜਾਂ ਮਿਊਜ਼ਿਕ 'ਚ ਜਾਂ ਫਿਲਮ ਇੰਡਸਟਰੀ 'ਚ ਵੀ ਗਈਆਂ।
ਜੀ।
ਨੈਗੇਟਿਵ ਜਿਹੜਾ ਹੋਇਆ ਉਹਦੇ ਵੱਲ ਕਿਉਂ ਅਟਰੈਕਟ ਹੋ ਰਹੀ ਹੈ?
ਬਿਲਕੁਲ।
ਗੱਲ ਤਾਂ ਆਹ ਹੈ।